ਵਾਲਾ ਵੀ ਸਮਾਨ ਜਿਹਾ ਲੈ ਕੇ ਆਣਾ। ਤੇ ਇੰਨੇ ਪੈਂਦਾ ਜਾਲ, ਦੇਖਦੇ ਆ ਫਿਰ। ਤੇ ਬੀਮ ਪੈ ਗਏ ਤੇ ਬੜੇ ਬੀਮ ਵੀ ਪੈ ਗਏ ਤੇ ਬਾਕੀ ਜਾਲ ਲੱਗਿਆ ਪਾਣ। ਕਿਹੜੀ ਪੌੜੀ? ਆ ਗਿਆ ਜੀ ਵਿਹਲਾ ਬੰਦਾ ਇੱਕ। ਸਵੇਰੇ ਸ਼ਾਮ ਸਕੂਲ ਜਾਣਾ ਇਹਨੇ। ਉਹ ਦੇਖੋ, ਕਹਿੰਦੇ 15 ਪ੍ਰੋ ਲੈ ਲਿਆ ਬਾਈ ਜੀ ਨੇ।
13।
ਸਮਾਨ ਤਾਂ ਬਹੁਤ ਹੈ ਉੱਪਰ ਵੀ। ਇਹ ਸਾਰੇ ਅੱਕਰ ਨੇ ਜਿਹੜੇ।
ਲੋ ਬਈ, ਤੇ ਅੱਜ ਦਾ ਦੂਜਾ ਦਿਨ, ਤੀਜਾ ਦਿਨ ਤੇ ਸ਼ਟਰਿੰਗ ਸ਼ੂਟਰਿੰਗ ਸਾਰੀ ਓਕੇ ਆ ਬਈ, ਪੈਪ ਪੂਪ ਬਿਜਲੀ ਵਾਲੇ ਵੀ। ਤੇ ਅੱਜ ਪੈਣਾ ਮਤਲਬ ਲੈਂਟਰ, ਇੰਨੇ ਨੂੰ ਤਾਂ ਪੈ ਜਾਂਦਾ, ਪਰ ਅੱਜ ਪਤਾ ਨਹੀਂ ਹੋਰ ਪਾਸੇ ਲੱਗ ਗਿਆ ਟਾਈਮ ਜ਼ਿਆਦਾ। ਲੋ ਬਈ, ਤੇ ਸਵਾਗਤ ਹੈ ਅੱਜ ਕੀ ਵੀਡੀਓ ਮਾ। ਤੇ ਬਈ ਅੱਜ ਆ ਗਈ ਮਸ਼ੀਨ ਲੈਂਟਰ ਵਾਲੀ ਵੀ, ਦੇਖ ਲਓ। ਬਾਕੀ ਸੈਟਿੰਗ ਜੀ ਕਰਤੀ ਸਾਰੀ। ਤੇ ਇੱਧਰ ਹੋ ਰਿਹਾ, ਚੱਲ ਰਿਹਾ ਕੰਮ। ਬਾਕੀ ਪੈਪ ਪੂਪ ਲਾ ਦੇ। ਸਵੇਰੇ ਆ ਗਏ ਤੇ ਬਈ ਇਹ 8 ਕੁ ਵਜੇ ਆ ਗਏ ਤੇ ਘਰਾਂ। ਬਾਕੀ ਤੇ ਗੱਡੀ ਵੀ ਆਈ ਹੈ, ਟਰੱਕ। ਸਮਾਨ ਸਮੂਨ ਲੈ ਕੇ ਆਏ ਤੇ ਆ ਗਏ ਬਈ ਸਮੋਸੇ ਸਮੂਸੇ ਲੈਣਾ। ਪਹਿਲਾਂ ਪੇਟੀ ਲੈ ਗਏ ਤੇ ਠੰਡੇ ਠੁੰਡੇ। ਬਾਕੀ ਲੱਡੂ ਲਾਡੂ ਜਿਹੜਾ ਮੱਥਾ ਟੇਕਣਾ ਦਾ ਉਹ ਲੈ ਗਏ ਤੇ। ਤੇ ਇੱਕ ਗੱਡੀ ਪੈ ਲਈ ਸੀ ਆਪਾਂ, ਪਹਿਲਾਂ ਗੁਰਦੁਆਰਾ ਸਾਹਿਬ ਲੰਘ ਗਏ ਤੇ ਉੱਥੇ ਵੀ ਸਾਰੇ ਜਣੇ ਬਾਬਾ ਜੀ ਆਏ ਵੇ ਤੇ। ਤੇ ਬਾਕੀ ਫਿਰ ਉਹਨਾਂ ਤੋਂ ਬਾਅਦ ਹੁਣ ਇੱਕ ਗੱਡੀ ਪੈ ਲਈ ਤੇ ਇੱਕ ਲੱਗੀ ਵੀ ਆ ਹੁਣ ਪੈਣ। ਤੇ ਆਪਾਂ ਆ ਗਏ ਤੇ ਮਾਨਕਪੁਰ। ਬਾਕੀ ਚੱਲਦੇ ਆ ਘਰਾਂ ਫਿਰ, ਇਹਨਾਂ ਸਮੋਸੇ ਖਵਾਉਣਾ। ਤੇ ਲੱਗ ਗਿਆ ਸੀ ਕੰਮ ਤੇ ਨਾ। ਤੇ ਸਮਾਨ ਸਮੂਨ ਲੈ ਆਏ ਤੇ। ਚਲੋ। ਤੇ ਚੱਲਦੇ ਨੇ ਘਰਾਂ ਆਏ ਵੇ ਤੇ ਭੱਠੀ ਭੁੱਠੀ ਸੈੱਟ ਕਰ ਰਹੇ ਤੇ ਰੋਟੀ ਪਕਾਉਣ ਵਾਸਤੇ। ਤੇ ਬੱਦਲ ਵੀ ਹੋ ਰਿਹਾ ਗਾ, ਮੀਂਹ ਵਾਲੀ ਮੌਸਮ ਜੀ ਹੋ ਰਹੀ। ਬਾਕੀ ਦੇਖਦੇ ਆ। ਤੇ ਸਟੇਡੀਅਮਾਂ ਵੀ ਚੱਲ ਪਈਆਂ, ਮੈਂ ਕਿਹਾ ਸ਼ਾਇਦ ਗੇਮਸ ਫੇਰ ਹੋਣਗੀਆਂ ਐਤਕੀ। ਸਕੇਟਿੰਗ ਵਾਲੇ ਉਹ ਦੇਖੋ ਬਈ। ਬਾਕੀ ਆਣ ਲੱਗ ਗਏ ਉਰੇ ਵੀ ਕਿਰਾਏਦਾਰ। ਤੇ ਕਹਿੰਦੇ ਉਹ ਕੌਣ ਆ ਗਿਆ? ਮਨਦੀਪ। ਤੇ ਹੁਣ ਦੇਖਿਓ ਬਾਈ ਜੀ ਨੂੰ। ਹੈਂ। ਲੋ ਬਈ, ਤੇ ਬਈ ਆ ਗਈ ਚੌਥੀ ਗੱਡੀ। ਤੇ ਬਾਕੀ ਤਿੰਨ ਪੈ ਗਏ, ਮਤਲਬ ਉਹ ਤਾਂ ਸੁੱਕੇ ਗਿਆ ਵੀ ਕੋਈ ਕੈਮੀਕਲ ਜੇ ਪਾਏ ਵੀ ਹੁੰਦੇ ਆ। ਬਾਕੀ ਤੇ ਇੱਧਰ ਵੀ ਪੈ ਗਿਆ ਤੇ ਇੰਨਾ ਕੁ ਟੋਟਾ ਰਹਿ ਗਿਆ। ਬਾਕੀ ਚੱਲਦਾ ਕੰਮ, ਮਸ਼ੀਨ ਜੀ ਲੱਗੇ ਵੇ ਮਾਰਨ ਟਰੇਲ ਜੀ। ਤੇ ਚੱਲਦੇ ਆ।
ਯਾਰ, ਕਿੰਨਾ ਦਾ ਹੋ ਗਿਆ?
ਲੋ ਵੀ ਦੇਖੋ ਕਿੰਨਾ ਹੋ ਗਿਆ। ਤੇ ਪੈਪਾਂ ਮੈਂ ਤੇ ਨਿਕਲਦਾ ਆ, ਲੈਂਟਰ ਤਾਂ ਪੈ ਗਿਆ ਉੱਪਰ ਤੇ। ਬਾਕੀ ਇੰਨਾ ਸਮਾਨ ਥੱਲੇ ਗਿਰ ਗਿਆ, ਥੱਲੇ ਗਿਰਿਆ, ਅੱਧਾ ਇਹਨਾਂ ਮੈਂ ਤੇ ਨਿਕਲਿਆ। ਇਹ ਇੱਧਰ ਟਰੈਕਟਰ ਮਾ। ਬਾਕੀ ਨਿਬੜ ਲਿਆ ਹੀ ਕੰਮ ਦਾ।
हल्का सा उठा के फाड़ दे, गिर जाएगा।